ਲੋਹੜੀ ਦੇ ਸ਼ੁਭ ਦਿਹਾੜੇ ਤੇ ਇਲਾਕੇ ਦੇ ਵਿੱਚ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਜਿਸ ਨੂੰ ਮੁੱਖ ਰੱਖਦੇ ਹੋਏ ਧਾਰੀਵਾਲ ਪੁਲਿਸ ਦੇ ਵੱਲੋਂ ਸ਼ਹੀਦ ਭਗਤ ਸਿੰਘ ਚੌਂਕ ਵਿਖੇ ਡੀਐਸਪੀ ਕੁਲਵੰਤ ਸਿੰਘ ਦੇ ਪ੍ਰਬੰਧਾਂ ਹੇਠ ਥਾਣਾ ਧਾਰੀਵਾਲ ਐਸਐਚਓ ਇੰਸਪੈਕਟਰ ਮੈਡਮ ਬਲਜੀਤ ਕੌਰ ਨੇ ਭਾਰੀ ਪੁਲਿਸ ਫੋਰਸ ਦੇ ਨਾਲ ਚੈਕਿੰਗ ਅਭਿਆਨ ਚਲਾਇਆ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਡੀਐਸਪੀ ਕੁਲਵੰਤ ਸਿੰਘ ਅਤੇ ਥਾਣਾ ਧਾਰੀਵਾਲ ਐਸਐਚਓ ਇੰਸਪੈਕਟਰ ਮੈਡਮ ਬਲਜੀਤ ਕੌਰ ਨੇ ਸਾਂਝੇ ਤੌਰ ਤੇ ਦੱਸਿਆ ਕਿ ਐਸਐਸਪੀ ਗੁਰਦਾਸਪੁਰ ਦੇ ਹੁਕਮਾਂ ਅਨੁਸਾਰ ਨਾਕੇਬੰਦੀ ਕਰਕੇ ਚੈਕਿੰਗ ਕਰ ਰਹੇ ਹਾਂ, ਜਿਸ ਦੇ ਵਿੱਚ ਅਸੀਂ ਬੱਸਾਂ ਦੇ ਵਿੱਚ ਆਉਣ ਜਾਣ ਵਾਲੇ ਯਾਤਰੀਆਂ ਦੇ ਬੈਗ ਤੱਕ ਚੈੱਕ ਕਰ ਰਹੇ ਹਾਂ, ਤਾਂ ਜੋ ਇਲਾਕੇ ਦੇ ਵਿੱਚ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਉਹਨਾਂ ਨੇ ਆਖਿਆ ਕਿ ਇਹ ਚੈਕਿੰਗ 26 ਜਨਵਰੀ ਨੂੰ ਲੈ ਕੇ ਵੀ ਕੀਤੀ ਜਾ ਰਹੀ ਹੈ। ਉਹਨਾਂ ਇਲਾਕਾ ਨਿਵਾਸੀਆਂ ਨੂੰ ਅਪੀਲ ਕੀਤੀ ਕਿ ਜੇਕਰ ਕਿਸੇ ਨੂੰ ਕੋਈ ਲਵਾਰਸ ਵਸਤੂ ਜਾਂ ਲਵਾਰਸ ਬੈਗ ਜਾਂ ਕੋਈ ਸ਼ੱਕੀ ਆਦਮੀ ਦਿਖਾਈ ਦਿੰਦਾ ਹੈ, ਤਾਂ ਉਸ ਦੀ ਸੂਚਨਾ ਤੁਰੰਤ ਪੁਲਿਸ ਨੂੰ ਦਿੱਤੀ ਜਾਵੇ, ਤਾਂ ਜੋ ਇਲਾਕੇ ਵਿੱਚ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਵੇਖੋ TV news india 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ। JDH fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਹਾਂ, ਇਹ ਬੇਸਿਕਲੀ ਆ ਚਲੋ ਤਿਉਹਾਰਾਂ ਦੇ ਮੱਦੇਨਜ਼ਰ ਵੀ ਤੇ ਇੱਕ ਸਾਡਾ ਜਿਹੜਾ ਫੋਕਸ ਹੈ 26 ਜਨਵਰੀ ਵੀ ਹੈਗਾ ਹੈ, ਉਹਦੇ ਮੱਦੇਨਜ਼ਰ ਅਸੀਂ ਜਿਹੜਾ ਵਾ ਆਪਣੇ ਚੈਕਿੰਗ ਕਰ ਰਹੇ ਹਾਂ ਜੀ। ਨਹੀਂ ਨਹੀਂ, ਇਹ ਇਨਪੁਟ ਨਹੀਂ ਹੈਗੀ, ਬਟ ਜਿਹੜੀ ਚੈਕਿੰਗ ਵਗੈਰਾ ਵਾ, ਇਹ ਅੱਜ ਸਪੈਸ਼ਲੀ ਬੱਸ ਸਟੈਂਡ ਨੂੰ ਮੁੱਖ ਰੱਖ ਕੇ ਬੱਸਾਂ ਦੀ ਚੈਕਿੰਗ, ਜਿਹੜੇ ਬੱਸਾਂ ਦੇ ਅੰਦਰ ਬੈਠੇ ਨੇ ਉਹਨਾਂ ਦੀ, ਜਿਹੜੇ ਸਾਨੂੰ ਲੱਗਦਾ ਕੋਈ ਸ਼ੱਕੀ ਜਾਂ ਕਿੱਦਾਂ, ਉਹਨਾਂ ਦੀ ਬੈਗ ਵਗੈਰਾ ਤੇ ਬਾਕੀ ਸਾਰੀ ਚੈਕਿੰਗ ਕਰ ਰਹੇ ਹਾਂ। ਨਹੀਂ, ਵਾਰਨਿੰਗ ਤੇ ਇਹੋ ਹੀ ਸਟ੍ਰਿਕਟ ਵਾਰਨਿੰਗ ਆ ਜੀ। ਅਸੀਂ ਖੜੇ ਹਾਂ ਨਾਕਾ 'ਚ, ਸਾਡੇ ਲਾਗੋਂ ਦੀ ਕੋਈ ਵੀ ਜਾਏਗਾ ਤੇ ਜੋ ਵੀ ਐਜ਼ ਪਰ ਲਾ ਮੈਕਸਿਮਮ ਕਾਰਵਾਈ ਬਣਦੀ ਉਹ ਕਰਾਂਗੇ। ਟ੍ਰੈਫਿਕ ਜਿੱਥੋਂ ਤੱਕ ਤੇ ਪੁਲਿਸ ਦਾ ਸਵਾਲ ਹੈ ਜੀ, ਉੱਥੋਂ ਤੇ ਚਲੋ ਅਸੀਂ ਕਰ ਦਾਂਗੇ, ਬਟ ਟ੍ਰੈਫਿਕ ਦੀ ਸਮੱਸਿਆ ਜਿਹੜੀ ਇਕੱਲੀ ਪੁਲਿਸ ਦੀ ਨਹੀਂ ਹੈ, ਉਹਨੂੰ ਹੈਗਾ ਤੇ ਬਾਕੀ ਵੀ ਕਮੇਟੀ ਹੈ, ਐਨਕਰੋਚਮੈਂਟ ਹੋਈ ਹੈ, ਬੜਾ ਕੁਛ ਹੈ ਜੀ। ਉਹ ਸਾਰਾ ਮਤਲਬ ਉਹਨਾਂ ਦਾ ਬਾਕੀ ਡਿਪਾਰਟਮੈਂਟ ਨਾਲ ਵੀ ਮਿਲ ਕੇ ਬਹਿ ਕੇ ਉਹਦਾ ਕਰਾਂਗੇ। ਫੋਰਸ ਤੇ ਜਿੰਨੀ ਸਾਡੇ ਕੋਲ ਹੈਗੀ ਹੈ ਸਫੀਸ਼ੀਐਂਟ ਹੀ ਲਾਉਂਦੇ ਆ ਜੀ ਸ਼ਹਿਰ 'ਚ।
ਸਰ, ਨਸ਼ਿਆਂ ਨੂੰ ਲੈ ਕੇ ਅਗਲੇ ਦਿਨਾਂ 'ਚ ਕਿਸ ਤਰ੍ਹਾਂ ਦੀ ਪੁਲਿਸ ਦੀ ਕਾਰਵਾਈ ਹੋਣ ਜਾ ਰਹੀ ਹੈ?
ਨਹੀਂ, ਨਸ਼ੇ ਤੇ ਜ਼ੀਰੋ ਟੋਲਰੈਂਸ ਅਸੀਂ ਸ਼ੁਰੂ ਤੋਂ ਲੈ ਕੇ ਹੁਣ ਤੱਕ, ਅੱਗੇ ਵੀ ਇਦਾਂ ਹੀ ਸਾਡੇ ਬਕਾਇਦਾ ਮੀਟਿੰਗਸ ਵੀ ਹੋ ਰਹੀਆਂ ਨੇ ਸੰਪਰਕ ਪ੍ਰੋਗਰਾਮ ਦੇ ਤਹਿਤ। ਉਸ ਤੋਂ ਇਲਾਵਾ ਜੇ ਕੋਈ ਸਾਨੂੰ ਲੱਗਦਾ ਵਾ ਤੇ ਉਹਦੇ ਖਿਲਾਫ ਅਸੀਂ ਉਸ ਏਰੀਏ ਦੀ ਰਿਸਰਚ ਕਰਦੇ ਆ ਜੀ, ਤੇ ਜਿਹੜਾ ਸ਼ੱਕੀ ਲੱਗਦਾ ਉਹਨੂੰ ਅਸੀਂ ਜ਼ਰੂਰ ਚੈੱਕ ਕਰਦੇ ਆ। ਬਿਲਕੁਲ ਜੀ, ਸੰਦੇਸ਼ ਤੇ ਇਹੀ ਹੈ ਜੀ, ਕੋਈ ਵੀ ਤੁਹਾਡਾ ਕੋਈ ਲਵਾਰਸ ਕੋਈ ਹੈਗਾ ਵਾ, ਕੋਈ ਬੈਗ ਵਗੈਰਾ ਜਾਂ ਕਿਤੇ ਜਾਂ ਬੱਸ ਸਟੈਂਡ ਹੈ, ਕੋਈ ਜਨਤਕ ਥਾਵਾਂ ਤੇ ਮਿਲਦਾ ਹੈ। ਇਸ ਤੋਂ ਇਲਾਵਾ ਜੇ ਜਿੱਥੇ ਇੱਥੇ ਰਹਿੰਦੇ ਆ ਰਿਹਾਇਸ਼ੀ ਇਲਾਕੇ 'ਚ ਕੋਈ ਇਹਨੂੰ ਲੱਗਦਾ ਹੈ ਕਿ ਕੋਈ ਓਪਰਾ ਬੰਦਾ ਰਹਿ ਰਿਹਾ ਜਾਂ ਜਿੱਦਾਂ ਕੋਈ ਇਹਨਾਂ ਨੂੰ ਕਿਸੇ ਨੂੰ ਸ਼ੱਕ ਪੈਂਦਾ, ਤੁਰੰਤ ਜਿਹੜੀ ਇਤਲਾਹ ਦੇਣ। ਇਸ ਤੋਂ ਇਲਾਵਾ ਜਿੰਨੇ ਵੀ ਲੋਕੀ ਆ ਜਿਨ੍ਹਾਂ ਨੇ ਆਪਣੇ ਕਿਰਾਏਦਾਰ ਰੱਖਿਆ, ਉਹਨਾਂ ਨੂੰ ਵੀ ਅਪੀਲ ਹੈ ਕਿ ਉਹ ਆਪਣੇ ਕਿਰਾਏਦਾਰਾਂ ਦੇ ਆਧਾਰ ਕਾਰਡ ਵਗੈਰਾ ਸਾਨੂੰ ਦੇਣ ਤਾਂ ਕਿ ਉਹਨਾਂ ਨੂੰ ਵੀ ਵੈਰੀਫਾਈ ਕਰਾ ਲਈਏ।